ਪੰਜਾਬ ਦੇ ਵਿੱਚ ਤਿਉਹਾਰਾਂ ਦੇ ਨਾਲ ਜੁੜੇ ਸੱਭਿਆਚਾਰਕ ਮੇਲਿਆਂ ਦਾ ਖਾਸ ਮਹੱਤਵ ਹੈ। ਤਿਉਹਾਰਾਂ ਦੇ ਦੌਰਾਨ ਆਯੋਜਿਤ ਹੋਣ ਵਾਲੇ ਇਹ ਮੇਲਿਆਂ ਦੇ ਵਿੱਚ ਆਪਣੇ ਆਪ ਦੇ ਵਿੱਚ ਬੇਹੱਦ ਖਾਸ ਅਤੇ ਅਦੁੱਤੀ ਵਿਰਾਸਤ ਦੇ ਨਾਲ ਭਰਪੂਰ ਹੁੰਦੇ ਹਨ। ਅਜਿਹਾ ਹੀ ਇੱਕ ਤਿਉਹਾਰ ਤੀਆਂ ਦਾ ਹੈ, ਜੋ ਸਾਉਣ ਮਹੀਨੇ ਦੇ ਵਿੱਚ ਆਉਂਦਾ ਹੈ। ਇਸ ਤਿਉਹਾਰ ਮੌਕੇ ਨਵੀਆਂ ਵਿਆਹੀਆਂ ਕੁੜੀਆਂ ਆਪਣੇ ਪੇਕੇ ਘਰ ਆਉਂਦੀਆਂ ਹਨ ਅਤੇ ਪੇਕੇ ਘਰ ਆਪਣੀਆਂ ਭੈਣਾਂ, ਸਹੇਲੀਆਂ ਅਤੇ ਭਰਜਾਈਆਂ ਅਤੇ ਹੋਰਾਂ ਪਰਿਵਾਰਕ ਮੈਂਬਰਾਂ ਦੇ ਨਾਲ ਚੰਗਾ ਤੇ ਸੁੱਖ ਭਰਾ ਸਮਾਂ ਬਤੀਤ ਕਰਦੀਆਂ ਹਨ। ਤੀਆਂ ਦਾ ਤਿਉਹਾਰ ਮਨਾਉਣ ਮਗਰੋਂ ਜਦੋਂ ਉਹ ਘਰੋਂ ਆਪਣੇ ਸਹੁਰੇ ਘਰ ਦੇ ਲਈ ਰਵਾਨਾ ਹੁੰਦੀਆਂ ਹਨ ਤਾਂ ਉਹਨਾਂ ਨੂੰ ਸੰਧਾਰਾ ਦਿੱਤਾ ਜਾਂਦਾ ਹੈ। ਦਿੱਤੇ ਜਾਂਦੇ ਸੰਧਾਰੇ ਦੇ ਵਿੱਚ ਮਹਿੰਦੀ, ਕੱਪੜੇ, ਚੂੜੀਆਂ ਅਤੇ ਖਾਣ ਦੇ ਲਈ ਸਮਾਨ ਵੀ ਦਿੱਤਾ ਜਾਂਦਾ ਹੈ। ਜਿਹੜੀਆਂ ਕੁੜੀਆਂ ਕਿਸੇ ਕਾਰਨ ਦੇ ਕਾਰਨ ਆਪਣੇ ਪੇਕੇ ਘਰ ਪਾ ਕੇ ਨਹੀਂ ਆਉਂਦੀਆਂ, ਉਹਨਾਂ ਨੂੰ ਪੇਕਿਆਂ ਵੱਲੋਂ ਹੀ ਸੰਧਾਰਾ ਦਿੱਤਾ ਜਾਂਦਾ ਹੈ। ਧੀਆਂ ਨੂੰ ਸੰਧਾਰੇ ਦੇ ਰੂਪ ਦੇ ਵਿੱਚ ਮੱਠੀਆਂ, ਬਿਸਕੁਟ ਅਤੇ ਹੋਰਨਾਂ ਮਠਿਆਈ ਵੀ ਲੈ ਕੇ ਜਾਂਦੀਆਂ ਹਨ, ਜਿਸ ਦੀ ਉਹਨਾਂ ਦੀ ਬੇਸਬਰੀ ਨਾਲ ਉਡੀਕ ਰਹਿੰਦੀ ਹੈ। ਜ਼ਿਕਰਯੋਗ ਹੈ ਕਿ ਮਨਾਏ ਜਾਂਦੇ ਤੀਆਂ ਦੇ ਤਿਉਹਾਰ ਦੇ ਦੌਰਾਨ ਸੱਭਿਆਚਾਰਕ ਬੋਲੀਆਂ ਪੇਸ਼ ਕਰ ਗਿੱਧੇ ਦੇ ਵਿੱਚ ਨੱਚ ਟੱਪ ਕੇ ਖੁਸ਼ੀ ਮਨਾਈ ਜਾਂਦੀ ਹੈ, ਜੋ ਕਿ ਮਹਿਲਾਵਾਂ ਦਾ ਤੀਆਂ ਦਾ ਤਿਉਹਾਰ ਉਹਨਾਂ ਦਾ ਮਨਪਸੰਦ ਤਿਉਹਾਰ ਹੈ, ਜਿਸ ਦੇ ਵਿੱਚ ਸਾਰੀਆਂ ਲੜਕੀਆਂ ਇਕੱਠੀਆਂ ਹੋ ਕੇ ਤੀਆਂ ਲਾਉਂਦੀਆਂ ਹਨ। ਸਾਉਣ ਦੇ ਮਹੀਨੇ ਲੱਗਣ ਵਾਲੀਆਂ ਤੀਆਂ ਤੋਂ ਪਹਿਲਾਂ ਉਹ ਉਸ ਦੀ ਖੂਬ ਤਿਆਰੀ ਕਰਦੀਆਂ ਹਨ, ਨਵੇਂ ਸੂਟ ਸਿਲਾਉਂਦੀਆਂ ਹਨ ਅਤੇ ਆਪਣੇ ਆਪ ਨੂੰ ਖੁਦ ਤਿਆਰ ਕਰਦੀਆਂ ਹਨ। ਉਹਨਾਂ ਦੇ ਲਈ ਬਹੁਤ ਹੀ ਵਧੀਆ ਤਿਉਹਾਰ ਹੈ। ਇਸ ਮੌਕੇ ਕੁੜੀਆਂ ਇਕੱਠੀਆਂ ਹੋ ਕੇ ਪੀਂਘਾਂ ਝੂਟਦੀਆਂ ਹਨ। ਜੇਕਰ ਗੱਲ ਕਰੀਏ ਤਾਂ ਪੁਰਾਤਨ ਸਮੇਂ ਦੀਆਂ ਅਤੇ ਅੱਜ ਦੀਆਂ ਤੀਆਂ ਦੇ ਵਿੱਚ ਬਹੁਤ ਵੱਡਾ ਅੰਤਰ ਹੈ, ਕਿਉਂਕਿ ਪਹਿਲਾਂ ਬੋਹੜਾਂ ਦੇ ਥੱਲੇ ਤਰਿੰਜਣਾਂ ਦੇ ਵਿੱਚ ਤੀਆਂ ਲੱਗਦੀਆਂ ਸਨ, ਕੁੜੀਆਂ ਇਕੱਠੀਆਂ ਹੋ ਕੇ ਪੀਂਘਾਂ ਝੂਟਦੀਆਂ ਸਨ ਅਤੇ ਆਪਣੇ ਦੁੱਖ ਸੁੱਖ ਸਾਂਝੇ ਕਰਦੀਆਂ ਸਨ। ਪਰ ਅੱਜ ਦੀਆਂ ਤੀਆਂ ਮਹਿਜ਼ ਕੁਝ ਦਿਨਾਂ ਦੇ ਲਈ ਸਟੇਜਾਂ ਦੀਆਂ ਤੀਆਂ ਬਣ ਕੇ ਰਹਿ ਗਈਆਂ। ਫਿਰ ਵੀ ਇਹਨਾਂ ਤੀਆਂ ਦੇ ਵਿੱਚ ਜੋ ਵੀ ਇਹਨਾਂ ਦੀਆਂ ਸਖੀਆਂ ਸਹੇਲੀਆਂ ਸ਼ਾਮਲ ਹੁੰਦੀਆਂ ਹਨ, ਉਹਨਾਂ ਨਾਲ ਰਲ ਮਿਲ ਕੇ ਤਿਉਹਾਰ ਨੂੰ ਮਨਾਇਆ ਜਾਂਦਾ ਹੈ। ਜਿਸ ਤਰ੍ਹਾਂ ਪਹਿਲਾਂ ਹੁੰਦਾ ਸੀ, ਉਸ ਤਰ੍ਹਾਂ ਹੁਣ ਨਹੀਂ ਹੁੰਦਾ। ਉਸੇ ਹੀ ਲੜੀ ਦੇ ਤਹਿਤ ਫਰੀਦਕੋਟ ਦੀ ਸ਼ਾਹੀ ਹਵੇਲੀ ਦੇ ਵਿੱਚ ਤੀਆਂ ਦਾ ਤਿਉਹਾਰ ਮਨਾਇਆ ਗਿਆ, ਜਿੱਥੇ ਫਰੀਦਕੋਟ ਦੀਆਂ ਹਰ ਵਰਗ ਦੀਆਂ ਮਹਿਲਾਵਾਂ ਨੇ ਭਾਗ ਲਿਆ ਅਤੇ ਨੱਚ ਟੱਪ ਕੇ ਖੂਬ ਆਨੰਦ ਮਾਣਿਆ। ਜਿਸ ਮੌਕੇ ਪੰਜਾਬੀ ਸੱਭਿਆਚਾਰ ਦੇ ਨਾਲ ਸੰਬੰਧਿਤ ਮੁਕਾਬਲੇ ਵੀ ਕਰਾਏ ਗਏ।
ਸਹੇਲੀਆਂ ਵਰਗੀ ਮੈਨੂੰ ਲਾਡ ਲਡਾਉਂਦੀ ਆ, ਮੇਰੀ ਸੱਸ ਸਹੇਲੀਆਂ ਵਰਗੀ ਮੈਨੂੰ ਲਾਡ ਲਡਾਉਂਦੀ ਆ, ਮੇਰੀ ਸੱਸ ਸਹੇਲੀਆਂ ਵਰਗੀ ਮੈਨੂੰ ਲਾਡ ਲਡਾਉਂਦੀ ਆ, ਮੇਰੀ ਸੱਸ ਸਹੇਲੀਆਂ ਵਰਗੀ। ਨੱਚੀਏ ਆ ਮਾਵਾਂ ਧੀਆਂ ਨੱਚੀਏ। ਹੱਸ ਲੋ ਨੀ ਕੁੜੀਓ, ਖੇਡ ਲੋ ਨੀ ਕੁੜੀਓ, ਹੱਸਣਾ ਖੇਡਣਾ ਰਹਿ ਜਾਊਗਾ ਨੀ ਕੋਈ ਤੂੰ ਚੜ ਜਾ ਰਹਿ ਜਾਊਗਾ।
ਇਹਨਾਂ ਦੇ ਦਬਕੇ ਤੋਂ ਪਤਾ ਲੱਗਦਾ ਵੀ ਸੱਸ ਤੇ ਦਬਕਾ ਕਿੰਨਾ ਕੁ ਖੁੱਲੇ।
ਦੀ ਨਿੰਦੀਏ ਨਾ ਸੱਸ ਉਹ ਵੀ ਮਾਂ ਏ ਕਿਸੇ ਦੀ, ਨਿੰਦੀਏ ਨਾ ਸੱਸ ਉਹ ਵੀ ਮਾਂ ਏ ਕਿਸੇ ਦੀ, ਨਿੰਦੀਏ ਨਾ ਸੱਸ ਉਹ ਵੀ ਮਾਂ ਏ ਕਿਸੇ।
ਹਾਂਜੀ, ਨੈਕਸਟ ਨਾਲੋਂ ਨਾਲ ਆਈ ਜਾਓ ਉੱਥੇ ਤੁਸੀਂ ਚੈਨਲ।
ਸਾਡੇ ਅੱਗੇ ਆ ਕੇ ਖੜੇ।
ਚਲੋ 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 ਚਲੋ, ਖਿੱਚੀ ਚਲੋ, ਖਿੱਚੀ ਚਲੋ, ਖਿੱਚੀ ਚਲੋ। ਲਗਾਤਾਰ ਪੰਜ ਮਿੰਟ ਪਾਓ, ਲਗਾਤਾਰ ਪੰਜ ਮਿੰਟ।
ਮੇਰੀ ਨੱਚਦੀ ਦੀ ਫੋਟੋ ਖਿੱਚ ਮੁੰਡਿਆ, ਮੇਰੀ ਨੱਚਦੀ ਦੀ ਫੋਟੋ ਖਿੱਚ ਮੁੰਡਿਆ, ਮੇਰੀ ਨੱਚਦੀ ਦੀ ਫੋਟੋ। ਪਲੀਜ਼ ਰਿਕੁਐਸਟ ਹੈ, ਦੋ ਮਿੰਟ ਸ਼ਾਰਟ ਲੈਣਾ, ਉਹਨਾਂ ਨੇ ਜਾਣਾ ਹੈ, ਠੀਕ ਹੈ? ਇੱਕ ਲੈਣਾ।
ਖੁੱਲੇ ਹੋ ਜਾਓ, ਖੁੱਲੇ।
ਲੱਗੋ ਉਹਨਾਂ ਨੂੰ ਮਾਈਕ ਦੇ ਉਹਨਾਂ ਨੂੰ, ਉਹ ਬੋਲਿਆ ਪਾਣੇ
ਚੱਲੀ ਜਾਂਦੇ, ਵਧੀਆ।
ਬੋਲੀਆਂ ਪਾਉਣ ਲੱਗਾ ਮੈਂ ਸੁਣਦਾ ਕਿ ਪਿਆ ਕੁਛ ਤੈਨੂੰ ਕੀ ਗੁਣ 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 ਕਰੀ ਜਾਂਦਾ।
ਜਠਾਣੀਆਂ ਨੀ ਪੇਕੇ ਦੋਵੇਂ ਭੈਣਾਂ ਨੱਚੀਏ, ਸੋਰੇ ਨੱਚੀਏ, ਦਰਾਣੀਆਂ ਜਠਾਣੀਆਂ। ਹਾਰੀ ਨਾਲ ਵੜੇ ਗਿੱਧਾ ਹਾਰ ਗਿਆ, ਹਾਰੀ ਨਾਲ ਵੜੇ ਗਿੱਧਾ ਹਾਰ ਗਿਆ।
ਓ ਗੋਰੇ ਗੋਰੇ ਮੁਖੇ ਉੱਤੇ ਕਾਲੀਆਂ ਐਨਕਾਂ, ਗੋਰੇ ਗੋਰੇ ਮੁਖੇ ਉੱਤੇ ਕਾਲੀਆਂ ਐਨਕਾਂ, ਚਿੱਟੀਆਂ ਵੀ ਕਦੇ ਕਦੇ ਲਾ ਲੈਨੀਆਂ, ਤੈਨੂੰ ਗਿੱਧੇ ਵਿੱਚ ਨੱਚਣਾ ਸਿਖਾ ਦਿੰਨੀਆਂ, ਤੈਨੂੰ ਗਿੱਧੇ ਵਿੱਚ ਨੱਚਣਾ ਸਿਖਾ ਦਿੰਨੀਆਂ। ਉਹ ਹੱਸ ਲੋ ਨੀ ਕੁੜੀਓ, ਨੱਚ ਲੋ ਨੀ ਕੁੜੀਓ, ਹੱਸ ਲੋ ਨੀ ਕੁੜੀਓ, ਨੱਚ ਲੋ ਨੀ ਕੁੜੀਓ। ਕੋਈ ਆ ਜੂ ਕੇ ਲੈ ਜਾਊਗਾ ਨੀ ਕੋਈ ਪੜ੍ਹਿਆ ਲਿਖਿਆ, ਲੈ ਜਾਊਗਾ ਨੀ ਕੋਈ ਪੜ੍ਹਿਆ ਲਿਖਿਆ, ਲੈ ਜਾਊਗਾ।